ਮੰਮਾ, ਮੈਂ ਇੱਥੇ ਫਰਿੱਜ ਤੇ ਚਾਕਲੇਟ ਰੱਖ ਕੇ ਗਈ ਸੀ, ਤੁਸੀਂ ਦੇਖੀ? ਉਹਨੇ ਖਾ ਲਈ। ਉਹਨੇ ਹਰੇਕ ਮੇਰੀ ਚੀਜ਼ ਤੇ ਅੱਖ ਧਰੀ ਹੁੰਦੀ, ਤੁਸੀਂ ਉਹਨੂੰ ਜਮਾ ਕੁਛ ਨਹੀਂ ਕਹਿੰਦੇ ਹੈਗੇ। ਜੇ ਮੈਂ ਖਾ ਲਵਾਂ ਨਾ, ਸਾਰੇ ਮੈਨੂੰ ਉੱਡ ਕੇ ਪੈਣਗੇ। ਤੁਸੀਂ ਮੈਨੂੰ ਜੀਣ ਕਿਉਂ ਨਹੀਂ ਦਿੰਦੇ ਹੈਗੇ? ਪਰ ਮੈਂ ਤਾਂ ਜ਼ਿੰਦਗੀ ਜੀਣ ਬਾਰੇ ਗੱਲ ਕਰ ਰਹੀ ਸੀ।
ਭਾਜੀ, ਪੇਮੈਂਟ ਲੈ ਕੇ ਜਾਣੀ ਸੀ ਗੀਜ਼ਰ ਦੀ।
ਆਏ ਨਹੀਂ ਭਾਈ ਅਜੇ ਪੈਸੇ ਪੂਸੇ। ਵੇ ਭਾਈ, ਤੂੰ ਹਜੇ ਇੱਥੇ ਬੈਠਾਂਗਾ ਜੋ ਤੈਨੂੰ ਕਹਿਦਾ ਵੀ ਪੈਸੇ ਆਏ ਨਹੀਂ।
ਮੈਨੂੰ ਪਤਾ ਪੈਸੇ ਨਹੀਂ ਆਏ, ਪਰ ਮੈਨੂੰ ਪਤਾ ਪੈਸੇ ਆਉਣ ਵਾਲੇ ਆ।
ਨਾ ਭਾਈ, ਤੂੰ ਬੜਾ ਅੰਤਰਜਾਮੀ ਹੈ ਜਿਹੜਾ ਤੈਨੂੰ ਪਤਾ ਲੱਗ ਗਿਆ ਵੀ ਪੈਸੇ ਆਉਣ ਵਾਲੇ ਆ।
ਅੰਤਰਜਾਮੀ ਨਹੀਂ, ਬਾਈ ਦੀ ਥੇਲੀ ਦੀ ਖੁਰਕ ਦੱਸਦੀ ਆ ਕਿ ਪੈਸੇ ਆਉਣ ਵਾਲੇ ਆ।
ਓਹੋ ਵੇ ਭਾਈ, ਖੁਰਕ ਇਹ ਪੈਸਿਆਂ ਵਾਲੀ ਨਹੀਂ, ਮੈਲ ਵਾਲੀ ਐ। ਪੰਜ ਦਿਨ ਹੋ ਗਏ ਇਹ ਨਹਾਤਾ ਨਹੀਂ।
ਬਾਪੂ ਜੀ ਨਾਲ ਹੈ, ਬਹੁਤ ਦੇਖ ਲਈ ਤੂੰ ਨਾਟਕ, ਹੁਣ ਤੂੰ ਖਬਰਾਂ ਲਾ ਦੇ।
ਚੁੱਪ ਕਰਕੇ ਬਹਿ ਜਾ, ਹੋਰ ਨਾ ਧਨੇਸੜੀ ਲੈ ਲਈ ਮੈਥੋਂ। ਲਾ ਦੇ ਖਬਰਾਂ। ਖਬਰਦਾਰ ਜੇ ਚੈਨਲ ਬਦਲੇ ਨਹੀਂ, ਮੈਥੋਂ ਬੁਰਾ ਕੋਈ ਨਹੀਂ।
ਲੈ ਵੀ ਸੱਤ ਵੱਜ ਗਏ, ਖਬਰਾਂ ਲਾ। ਮੈਂ ਤੈਨੂੰ ਕਿਹਾ ਖਬਰਾਂ ਲਾ। ਕੀ ਗੱਲ, ਉਹ ਤੇਰੇ ਕੋਲ ਰਿਮੋਟ ਨਹੀਂ ਹੈ?
ਬਾਪੂ ਜੀ, ਟੀਵੀ ਦਾ ਰਿਮੋਟ ਤਾਂ ਮੇਰੇ ਕੋਲ ਹੈ, ਬਟ ਮੇਰਾ ਰਿਮੋਟ ਇਹਦੇ ਕੋਲ ਹੈ।
ਸਰਬੀ ਪੁੱਤ, ਸਰਬੀ।
ਹਾਂਜੀ ਬਾਪੂ ਜੀ।
ਉਰੇ ਆ।
ਆਉਣੀ ਆ।
ਛੇਤੀ ਆ।
ਹਾਂਜੀ ਬਾਪੂ ਜੀ।
ਇੱਕ ਕੱਪ ਚਾਹ ਦਾ ਬਣਾ ਕੇ ਲਿਆ।
ਘੱਟ ਮਿੱਠੇ ਵਾਲੀ?
ਹਾਂ, ਮੇਰਾ ਪੁੱਤ ਸਮਝਦਾਰ ਹੋ ਗਿਆ, ਛੇਤੀ ਜਾ।
ਚਾਹ ਮੈਂ ਫੇਰ ਬਣਾ ਕੇ ਲੈ ਕੇ ਆਊਂ, ਪਹਿਲਾਂ ਤੁਸੀਂ ਮੇਰੀ ਇੱਕ ਗੱਲ ਮੰਨੋ।
ਦਿਮਾਗ ਨਹੀਂ ਚੱਟੇ ਕਰਦੇ, ਛੇਤੀ ਜਾ।
ਨਾ, ਪਹਿਲਾਂ ਤੁਸੀਂ ਮੇਰੀ ਗੱਲ ਮੰਨੋ।
ਹਾਂ, ਦੱਸ ਕਿਆ ਹੈ?
ਤੁਸੀਂ ਨਾ ਮੈਨੂੰ ਟੈਂ ਬੋਲ ਕੇ ਦਿਖਾਓ, ਟੈਂ।
ਤੈਂ।
ਉੱਚੀ ਦੇ ਨਾਲ ਬੋਲੋ, ਟੈਂ।
ਓਹੋ, ਤੈਂ।
ਹੁਣ ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ, ਹੁਣ ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ।
ਇੱਕ ਮਿੰਟ, ਇੱਕ ਮਿੰਟ, ਤੇਰੀ ਮੰਮੀ ਨੂੰ ਸੁੱਖ ਦਾ ਸਾਹ ਕਿਉਂ ਆਊਗਾ?
ਮੇਰੀ ਮੰਮੀ ਗੁਆਂਢਣ ਕੋਲੇ ਕਹਿੰਦੀ ਸੀ ਵੀ ਜਿੱਦੇ ਸਾਡੇ ਬੁੜੀ ਦੀ ਟੈਂ ਬੋਲ ਗਈ, ਉਹਦੇ ਮੈਨੂੰ ਸੁੱਖ ਦਾ ਸਾਹ ਆਊਗਾ। ਮੇਰੀ ਮੰਮੀ ਨੂੰ ਸੁੱਖ ਦਾ ਸਾਹ ਆਊਗਾ।
ਰੋਟੀ ਰੋਟੀ ਵੀ ਦੇ ਦੋ, ਬਹੁਤ ਭੁੱਖ ਲੱਗੀ ਹੈ।
ਹਜੇ ਤਾਂ ਸੱਤ ਵੀ ਨਹੀਂ ਵੱਜੇ।
ਪਰ ਮੇਰੇ ਪੇਟ ਵਿੱਚ ਤਾਂ ਚੂਹੇ ਕਬੱਡੀ ਖੇਡ ਰਹੇ।
ਨਾ ਹਜੇ ਕੋਈ ਟਾਈਮ ਹੈ ਰੋਟੀ ਲਾਉਣ ਦਾ? ਅਸੀਂ ਤਾਂ ਨੌ ਦਸ ਵਜੇ ਖਾਂਦੇ ਆ। ਦੱਸ ਇਹਨੂੰ ਇਕੱਲੇ ਨੂੰ ਕਿੱਥੋਂ ਲਾਦਾ ਹੋਣੀ ਪੂੜੇ। ਆ ਬਈਆਂ ਪਈਆਂ ਨੇ, ਇਹੀ ਦੇ ਦਿੰਨੇ ਤੱਤੀਆਂ ਕਰਕੇ। ਰੋਟੀ ਆ ਕਿਹੜਾ ਆ ਗਿਆ?
बीबी जी, कूड़ा दे दो।
ਨਾ ਤਾਂ ਸਾਰਾ ਦਿਨ ਦਾ ਕਿੱਥੇ ਮਰਿਆ ਹੋਇਆ ਸੀ, ਹੁਣ ਸ਼ਾਮ ਨੂੰ ਆਇਆ।
जी, मैं बीमार था।
ਠੀਕ ਹੈ, ਲਿਆਉਣੀ ਆ।
बीबी जी, वो रोटी नहीं दी जो कुत्ते को डालनी होती है।
ਕੁੱਤੇ ਨੂੰ ਪਾਉਣ ਵਾਲੀ ਰੋਟੀ ਨਹੀਂ ਅੱਜ ਤੋਂ ਦੇਣੀ, ਸਾਡਾ ਘਰ ਹੀ ਸਰ ਜਿਆ ਕਰੂਗਾ।
No, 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 no.
ਨੀ ਕੁੜੀਏ ਉੱਠ ਜਾ, ਮੈਂ ਤੇਰੇ ਲਈ ਦੁੱਧ ਲੈ ਕੇ ਆਉਣੀ ਆ।
ਨਹੀਂ ਮੰਮੀ, ਦੁੱਧ ਨਹੀਂ, ਮੈਂ ਤਾਂ ਚਾਹ ਹੀ ਪੀਉਂਗੀ।
ਨੀ ਦੁੱਧ ਪੀ ਲੈਂਦੀ, ਚੱਲ ਲਿਆ ਦਿੰਦੀ ਆ ਚਾਹ। ਆ ਲੈ ਫੜ ਚਾਹ।
ਮੰਮੀ, ਬ੍ਰੇਕਫਾਸਟ ਬਣ ਗਿਆ?
ਬਸ ਰੋਟੀ ਬਣਾਉਣ ਲੱਗੀ ਆ।
ਨਹੀਂ, ਮੈਨੂੰ ਆਲੂ ਵਾਲੇ ਪਰੌਂਠੇ ਲਾ ਕੇ ਦਿਓ ਤੇ ਨਾਲ ਚਾਹ ਹੀ ਪੀਉਂਗੀ ਮੈਂ।
ਪਰੌਂਠਾ ਤਾਂ ਦਹੀਂ ਨਾਲ ਵੀ ਖਾਧਾ ਜਾ ਸਕਦਾ, ਚਾਹ ਕਿਹੜਾ ਜ਼ਰੂਰੀ ਹੈ। ਆ ਗਈ ਕੁੜੀ ਕਾਲਜ ਤੋਂ ਤੂੰ?
ਹਾਂ ਮੰਮੀ, ਥੱਕ ਗਈ ਅੱਜ।
ਚੰਗਾ ਤੂੰ ਆਰਾਮ ਕਰ, ਮੈਂ ਤੈਨੂੰ ਪਾਣੀ ਲਿਆ ਕੇ ਦਿੰਦੀ ਆ।
ਨਹੀਂ, ਮੈਂ ਨਹੀਂ ਪਾਣੀ ਪੂਣੀ ਪੀਣਾ, ਮੈਂ ਤਾਂ ਚਾਹ ਹੀ ਪੀਉਂਗੀ।
ਹੁਣ ਫੇਰ ਚਾਹ, ਸਾਰਾ ਦਿਨ ਚਾਹਾਂ ਹੀ ਚਾਹਾਂ। ਲੈ ਨੀ ਕੁੜੀਏ, ਸਾਰਾ ਦਿਨ ਚਾਹ ਪੀ ਕੇ ਕੱਢਤਾ, ਹੁਣ ਦੁੱਧ ਪੀ ਲੈ।
ਮੈਂ ਨਹੀਂ ਦੁੱਧ ਪੀਣਾ, ਮੈਂ ਤਾਂ ਚਾਹ ਪੀ ਕੇ ਪੜੂੰਗੀ।
ਹਰ ਵੇਲੇ ਨਹੀਂ ਚਾਹ ਚਾਹ ਲਾਈਦੀ, ਚੱਲ ਦੁੱਧ ਪੀ। ਇੱਕ ਤਾਂ ਜੈ ਖਾਣੇ ਪੰਜਾਬੀਆਂ ਨੂੰ ਸਾਰਾ ਦਿਨ ਚਾਹਾਂ ਨੇ ਮਾਰ ਲਿਆ। ਸ਼ੁਕਰ ਹੈ ਹੁਣ ਤਾਂ ਦੁੱਧ ਪੀਤਾ, ਸਾਰਾ ਦਿਨ ਚਾਹ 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 ਕਰੀ ਗਈ ਹੈ। ਨਹੀਂ ਹੁਣ ਕੀ ਹੋ ਗਿਆ?
ਭਾਂਡਾ ਡਿੱਗ ਗਿਆ, ਮੈਂ ਤਾਂ ਚਾਹ ਬਣਾਉਣ ਲੱਗੀ ਸੀ।
ਹਾਏ ਮੈਂ ਮਰ ਗਈ, ਅੱਧੀ ਰਾਤ ਨੂੰ ਫੇਰ ਚਾਹ ਧਰ ਲਈ।
No, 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 no.
ਨਹੀਂ ਸੀ।
ਲੈ, ਕਮਲੀ ਹੋ ਗਈ ਤੂੰ? ਓਏ, ਉਹ ਤਾਂ ਸਗੋਂ ਚੰਗੀ ਗੱਲ ਆ ਵੀ ਉਹਦੀ ਕੋਈ ਗਰਲਫ੍ਰੈਂਡ ਨਹੀਂ ਸੀ।
ਸਵਾਹ ਚੰਗਾ ਹੈਗਾ ਜਿਹੜਾ ਪਹਿਲਾਂ ਨਹੀਂ ਕਿਸੇ ਦਾ ਹੋਇਆ, ਮੇਰਾ ਕਿੱਥੋਂ ਹੋਊ?
No, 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 no.
ਗਵਰਨਮੈਂਟ ਮੂਹਰੇ ਬੈਠੇ। ਡਾਰਲਿੰਗ, ਤੇਰੇ ਬਾਤ।
ਧਰ ਦੇ ਇੱਥੇ, ਤੋੜਨਾ ਨਹੀਂ। ਆ ਗਿਆ ਦਿਨੀ ਤਿੰਨ ਚਾਰ ਪੈਗ ਡੱਫ ਕੇ।
ਤਿੰਨ ਚਾਰ ਨਹੀਂ, ਸਿਪ ਸਿਪ ਕਰਕੇ ਪੀਤੀ, ਸਿਪ ਸਿਪ ਕਰਕੇ।
ਸਿਪ ਸਿਪ ਨਾ ਕਿਤੇ ਹੋਰ, ਝੂਠ ਨਾ ਮਾਰ। ਤੇਰੀ ਬਚੀ ਹੋਈ ਮੈਂ ਵੀਹ ਵਾਰੀ ਪੀਤੀ ਐ ਸਿਪ ਸਿਪ ਕਰਕੇ, ਮੈਂ ਤਾਂ ਕਦੇ ਐ ਤੁਰੀ ਨਹੀਂ।
ਇੱਕ ਦਾਰੂ ਦੂਜੀ ਤੀਵੀਂ ਵੇ, ਇੱਕ ਦਾਰੂ।
ਯਾਰ, ਕੀ ਸੋਚ ਰਹੀ ਹੈ ਤੂੰ?
ਯਾਰ, ਆਪਾਂ ਨੂੰ ਦੋ ਸਾਲ ਹੋ ਗਏ ਚੰਡੀਗੜ੍ਹ ਆਏ ਨੂੰ, ਕਿਸੇ ਮੁੰਡੇ ਨੇ ਪ੍ਰਪੋਜ਼ ਹੀ ਨਹੀਂ ਕੀਤਾ।
ਹੂੰ ਉਹ ਟਾਈਮ ਗਏ ਜਦੋਂ ਮੁੰਡੇ ਪ੍ਰਪੋਜ਼ ਕਰਦੇ ਸੀ, ਹੁਣ ਤਾਂ ਆਪ ਲਾਈਨ ਦੇਣੀ ਪੈਂਦੀ ਐ।
ਲਾਈਨ? ਅੱਜ ਮੈਂ ਲਾਈਨ ਹੀ ਦੇਤੀ।
ਲਾਈਨ ਤਾਂ ਠੀਕ ਐ, ਆ ਕਾਗਜ਼ ਜੇ ਕੀ ਚੱਕੀ ਫਿਰਦੀ ਐ?
ਇਹਦੇ ਤੇ ਤਾਂ ਲਾਈਨ ਆ ਜਿਹੜੀ ਦਿੱਤੀ ਆ, ਆਹ ਦੇਖ।
ਮੈਨੂੰ ਸ਼ਾਪਿੰਗ ਕਰਾ ਦਿਓ ਅੱਜ।
ਉਹ ਬਸ ਪੇਮੈਂਟ ਆ ਜਾਣ ਦੇ ਯਾਰ ਕੋਈ, ਤੈਨੂੰ ਵੀ ਸ਼ਾਪਿੰਗ ਕਰਾ ਦੂੰਗਾ।
ਆ ਤਾਂ ਮੇਰੀ ਫਰੈਂਡ ਬੈਠੀ ਹੈ ਸੋਮਨ। ਹਾਏ ਸੋਮਨ, ਤੇਰੀ ਲੁੱਕ ਕਿੰਨੀ ਚੇਂਜ ਹੋ ਗਈ ਵਿਆਹ ਤੋਂ ਬਾਅਦ।
ਸਭ ਮੇਰੇ ਹਸਬੈਂਡ ਦੀ ਮਿਹਰਬਾਨੀ ਆ।
ਕਿੰਨੀ ਸੋਹਣੀ ਐਨਕ ਲਾਈ ਹੈ ਤੂੰ।
ਪੂਰੇ ਪੰਜਾਹ ਹਜ਼ਾਰ ਦੀ ਆ, ਮੇਰੇ ਹਸਬੈਂਡ ਨੇ ਗਿਫਟ ਕੀਤੀ ਸੀ।
ਘੜੀ ਵੀ ਬਹੁਤ ਸੋਹਣੀ ਹੈ।
ਐਪਲ ਦੀ ਆ, ਇਹ ਵੀ ਇੱਕ ਲੱਖ ਦੀ ਆ, ਮੇਰੇ ਹਸਬੈਂਡ ਨੇ ਗਿਫਟ ਕੀਤੀ ਆ।
ਹਾਏ, ਤੇਰੇ ਈਅਰਰਿੰਗਸ ਕਿੰਨੇ ਪਿਆਰੇ ਨੇ।
ਪਿਓਰ ਡਾਇਮੰਡ ਦੇ ਆ, ਦੋ ਲੱਖ ਦੇ, ਇਹ ਵੀ ਮੇਰੇ ਹਸਬੈਂਡ ਨੇ ਗਿਫਟ ਕੀਤੀ ਆ।
ਹਾਏ, ਤੇਰਾ ਹਸਬੰਡ ਕਿੰਨਾ ਚੰਗਾ ਹੈ।
ਪੂਰੇ ਇੱਕ ਕਰੋੜ ਦੇ ਮੇਰੇ ਡੈਡੀ ਜੀ ਨੇ ਲੈ ਕੇ ਦਿੱਤਾ।
ਯਾਰ ਮੀਤ, ਤੈਨੂੰ ਕੀ ਹੋ ਗਿਆ? ਤੂੰ ਦਿਨ ਪ੍ਰਤੀ ਦਿਨ ਕਾਲੀ ਹੁੰਦੀ ਜਾਨੀ ਹੈ। ਨਾਲੇ ਹੁਣ ਤਾਂ ਸੁਖਣਾ ਤੇਰਾ ਬੁਆਏਫ੍ਰੈਂਡ ਵੀ ਹੈ। ਮੈਂ ਤਾਂ ਸੁਣਿਆ ਪਿਆਰ 'ਚ ਸਕਿਨ ਤੇ ਗਲੋ ਹੀ ਬੜਾ ਆ ਜਾਂਦਾ ਹੈ।
ਉਹੀ ਤਾਂ ਚੱਕਰ ਹੈ, ਉਸੇ ਦਾ ਤਾਂ ਰੰਗ ਚੜੀ ਜਾਂਦਾ, ਕਾਲਾ ਹੈ ਉਹ।
ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਭਾਈ, ਇੱਕ ਵਧੀਆ ਜਿਹਾ ਨਾਰੀਅਲ ਦੇ ਦਿਓ।
ਹਾਂਜੀ।
ਜਿਹਦੇ ਚ ਪਾਣੀ ਹੋਏ ਪਾਣੀ ਹੋਵੇ।
ਠੀਕ ਹੈ ਜੀ, ਠੀਕ ਆ।
ਆ ਲਓ ਜੀ।
ਆ ਵੀਰੇ।
ਹੂੰ।
ਯਾਰ, ਇੱਕ ਗੱਲ ਦੱਸ।
ਹੂੰ।
ਇਹ ਖੜਕਾ ਕੇ ਪਤਾ ਕਿਵੇਂ ਲੱਗਦਾ ਵੀ ਕਿਹੜੇ 'ਚ ਜ਼ਿਆਦਾ ਪਾਣੀ ਹੈ?
ਉਹ ਕੋਈ ਨਹੀਂ, ਤੁਸੀਂ ਬਸ ਜਾਓ, ਇਹ ਸਾਡਾ ਕੰਮ ਆ, ਸਾਨੂੰ ਪਤਾ ਹੈ। ਕੋਈ ਨੀ।
ਯਾਰ ਵੀਰ, ਦੱਸ ਦੇ।
ਉਹ ਨਹੀਂ।
ਯਾਰ, ਸਾਨੂੰ ਵੀ ਪਤਾ ਲੱਗ ਜੂਗਾ, ਅਸੀਂ ਖੜਕਾ ਕੇ ਲੈ ਲੇ ਕਰੂੰਗੇ।
ਉਹ ਯਾਰ, ਗੱਲ ਇਦਾਂ, ਪਾਣੀ ਪੂਣੀ ਦਾ ਕੁਝ ਨਹੀਂ ਪਤਾ ਲੱਗਦਾ, ਬਸ ਦੋ ਖੜਕਾ ਕੇ ਤੀਜਾ ਦੇ ਦੋ, ਗਾਹਕ ਖੁਸ਼ ਹੋ ਜਾਂਦਾ।
No, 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 no.
ਭਾਜੀ, ਅੱਜ ਅਸੀਂ ਤੁਹਾਡੇ ਤੋਂ ਪਾਰਟੀ ਲੈਣੀ ਹੈ।
ਭਾਜੀ, ਤੁਸੀਂ ਸਾਨੂੰ ਕਦੇ ਕੁਝ ਨਹੀਂ ਖਵਾਇਆ।
ਅੱਜ ਤਾਂ ਅਸੀਂ ਕੁਛ ਨਾ ਕੁਛ ਖਾਵਾਂਗੇ ਹੀ ਖਾਵਾਂਗੇ।
ਹਾਂ।
ਠੀਕ ਹੈ, ਚਲੋ ਬੈਠੋ ਗੱਡੀ 'ਚ।
ਗੱਡੀ 'ਚ ਅਸੀਂ ਬਾਅਦ 'ਚ ਬੈਠਾਂਗੇ, ਪਹਿਲਾਂ ਸਾਨੂੰ ਇਹ ਦੱਸੋ ਖਵਾਓਗੇ ਕੀ?
ਮੈਂ ਅੱਜ ਤੁਹਾਨੂੰ ਖਵਾਉਂਗਾ ਟੱਕੇ।
No, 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 no.